Audio Jungle. Audio Jungle.
ਢੰਗ ਨਾਲ ਨਹੀਂ ਕਰੀ ਕਰੀ ਜਾ ਰਹੀ।
ਅੱਛਾ, ਲਾਸ਼
ਇਹ ਪੁਲਿਸ ਨੂੰ ਸੁਝਾਅ ਦਿੰਦੀ ਆ ਵੀ ਤੁਸੀਂ ਦੱਸਣਾ।
ਆ ਪੁਲਿਸ
ਨਾ ਨਾ, ਕੱਲ ਰਾਤ ਨੂੰ ਪੰਜ ਵਜੇ, ਰਾਤ ਨੂੰ ਪੰਜ ਵਜੇ ਸੱਚੋ ਮੈਂ ਮਿਲਿਆ, ਐਸਐਚਓ ਨੂੰ ਮੈਂ ਮਿਲਿਆ ਪੰਜ ਵਜੇ,
ਲਾਸ਼ਾਂ ਸਾਹਮਣੇ ਪਈਆਂ, ਲਾਸ਼ਾਂ ਸਾਹਮਣੇ ਪਈਆਂ ਤੇ ਉਹ ਦ- ਅਸੀਂ ਦੱਸੀ ਉਹਨਾਂ ਨੂੰ, ਲਾਸ਼ਾਂ ਸਾਹਮਣੇ ਪਈਆਂ
ਸਾਨੂੰ ਲਾਰਾ ਲਾ ਰਹੇ ਆ,
ਕਹਿੰਦੇ ਮੈਂ ਕਾਰਵਾਈ ਪੂਰੀ ਠੋਕ ਕਰੂੰ,
ਤੇ ਆ ਮਰ ਗਿਆ ਜੀ
ਟਾਈਮ ਟਪਾ ਰਹੇ ਆ ਤੇ ਉਹ ਸਾਰਾ ਕੁਝ ਸੁਣਨ ਦੇ ਬਾਵਜੂਦ ਫਿਰ ਸਾਨੂੰ ਇੱਥੋਂ ਤੱਕ ਪਹੁੰਚਣਾ ਪਿਆ ਕਿ ਧਰਨਾ ਲਾਉਣਾ ਪਿਆ।
ਕਰਿਆ ਹਾਲ ਤੇ ਕੁਛ ਨਹੀਂ। ਕੱਲ ਹੀ ਪੰਜ ਵਜੇ ਮੈਂ ਮਿਲਿਆ ਐਸਐਚਓ ਨੂੰ।
ਪਰ ਹੁਣ ਸਾਡੀ ਇਹੀ
ਪੁਲਿਸ ਗੱਲਾਂ ਦਾ ਕੜਾਹ ਬਣਾ ਰਹੀ ਹੈ।
ਸਾਡਾ।
ਬੇਨਤੀ ਆ ਤੁਹਾਡੇ ਮੀਡੀਆ ਰਾਹੀਂ ਵੀ ਜਿੰਨਾ ਚੱਕ ਸਾਨੂੰ ਇਨਸਾਫ ਨਹੀਂ ਮਿਲੂ ਉਹ ਮੁੰਡੇ ਐਕਸੀਡੈਂਟ ਵਾਲਿਆਂ ਦਾ, ਤਾਂ ਅਸੀਂ ਲਾਸ਼ਾਂ ਵੀ ਇੱਥੇ ਰੱਖਾਂਗੇ। ਤੇ ਇਹ ਨਹੀਂ ਪਤਾ ਵੀ
ਤਿੰਨ ਲੱਖ ਦਾ ਮੇਰਾ ਲਾਇਸੈਂਸ ਬਣਿਆ ਅਮਰੀਕਾ ਦਾ, ਠੀਕ ਆ? ਤੇ ਉੱਥੇ ਕੀ ਕਰਦੇ ਆ, ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਹੈ ਉੱਥੇ ਜੇ ਕੋਈ ਚੁੱਕਦਾ ਵੀ ਆ ਤੇ ਉਹਨੂੰ ਐਦਾਂ ਫੁੱਲ ਦੀ ਨੂੰ। ਇੱਥੇ ਪੰਜਾਬ ਦੇ ਵਿੱਚ ਸਿਸਟਮ ਆ ਕਿ ਡਰਾਈਵਰ ਨੂੰ ਮਾਰਨਾ, ਚਲ ਠੀਕ ਆ, ਉਹ ਭੱਜ ਗਿਆ, ਓਕੇ। ਬਾਅਦ 'ਚ ਜਿਹੜੀ ਸਰਕਾਰ ਹੈ ਉਹ ਕਿੱਥੇ ਗਈ ਆ ਬਾਈ? ਸਰਕਾਰ ਕਿੱਥੇ ਗਈ? ਉਹਨੂੰ ਚੱਕਣ ਵਾਸਤੇ ਉਹ ਕਾਨੂੰਨੀ ਕਾਰਵਾਈ ਕਿੱਥੇ ਹੈ? ਇਹਨਾਂ ਦੇ ਡੰਡੇ ਵਿੱਚ ਦਮ ਨਹੀਂ ਹੈ, ਇਹਨਾਂ ਦੇ ਡੰਡੇ ਵਿੱਚ ਤਾਕਤ ਨਹੀਂ ਹੈ, ਠੀਕ ਆ? ਤੋ ਜਿਹੜੀ ਤਾਕਤ ਹੈ ਇਹਨਾਂ ਨੇ ਖੁਦ ਆਪਣੇ ਆਪ ਗਵਾਈ ਆ। ਜਦੋਂ ਕਿਸੇ ਦੀ ਗੱਲ ਨਹੀਂ ਸੁਣਦੇ ਫਿਰ ਲੋਕ ਤਾਕਤ ਵਿਖਾਉਂਦੇ ਨੇ। ਹੁਣ ਜਿਹੜੇ ਜਿੰਨੇ ਵੀ ਇੱਥੇ ਚਾਹੇ ਕੋਈ ਮੰਤਰੀ ਬਣਦਾ, ਕੋਈ ਲੀਡਰ ਬਣਦਾ ਜਾਂ ਕੋਈ ਸਰਪੰਚ ਬਣਦਾ ਹੈ, ਉਹ ਯਾਰ ਲੋਕਾਂ ਦੀ ਤਾਕਤ ਨਾਲ ਬਣਦਾ ਹੈ, ਠੀਕ ਆ? ਤੋ ਲੋਕਾਂ ਦੀ ਤਾਕਤ ਜਿਹੜੀ ਆ ਉਹਨੂੰ ਕੋਈ ਵੋਟ ਸਿਸਟਮ ਦੇ ਵਿੱਚ ਲੈ ਕੇ ਆਉਂਦੇ ਨੇ, ਫਿਰ ਜਾ ਕੇ ਲੋਕਾਂ ਦੀ ਤਾਕਤ ਬਣਦੀ ਆ। ਉਸ ਤਾਕਤ ਨੂੰ ਫੇਰ
ਆਹੋ ਲੰਘ ਜਾ, ਉਧਰ ਦੀ ਲੰਘ ਜਾ। ਉਹ ਫਿਰ ਯਾਰ ਕਾਹਨੂੰ ਇੰਨੇ ਬੰਦੇ ਪਰੇਸ਼ਾਨ ਕਰ, ਤੂੰ ਲੰਘ ਜਾ, ਆ ਕੇ ਇੱਧਰ ਦੀ ਕੱਢ ਲਾ।
ਦਰਸ਼ਕੋ, ਤੁਸੀਂ ਦੇਖ ਰਹੇ ਹੋ ਵੀ ਰਾਹਗੀਰ ਕਾਫੀ ਪਰੇਸ਼ਾਨ ਹੋ ਰਹੇ ਨੇ। ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਦੇਖੋ ਕਿੰਨੀਆਂ ਦਿੱਕਤਾਂ ਆ ਰਹੀਆਂ ਨੇ। ਚਲੋ ਜੇ ਕਾਰਵਾਈ ਮੌਕੇ ਤੇ ਹੋ ਜੇ, ਇਹ ਨੌਬਤਾਂ ਹੀ ਨਾ ਆਉਣ, ਨਾ ਕਿਸੇ ਨੂੰ ਧਰਨੇ ਲਾਉਣੇ ਪੈਣ ਤੇ ਨਾ ਰਾਹਗੀਰ ਜਿਹੜੇ ਨੇ ਖੱਜਲ ਹੋਣ। ਸੋ ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਤੁਰੰਤ ਉਹ ਐਕਸ਼ਨ ਦੇ ਵਿੱਚ ਆਉਣ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਜੇ, ਪਰਿਵਾਰਾਂ ਨੂੰ ਇਨਸਾਫ ਦੀ ਆਸ ਬੱਝੇ ਤਾਂ ਕਿ ਲੋਕ ਜਿਹੜੇ ਨੇ ਖੱਜਲ ਖਰਾਬੀ ਤੋਂ ਬਚੇ ਰਹਿਣ। ਦੇਖੋ ਰਾਹਗੀਰ ਕਿੱਥੋਂ ਤੱਕ ਲੰਮੀਆਂ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ, ਦੋਨੇ ਸਾਈਡ ਤਕਰੀਬਨ ਪੂਰਾ ਇਹ ਜਿਹੜਾ ਰੋਡ ਆ ਜਾਮ ਹੋ ਚੁੱਕਿਆ। ਇਸ ਕਰਕੇ ਕਿਸੇ ਨੇ ਜ਼ਰੂਰੀ ਕਿਸੇ ਕੰਮ ਧੰਦੇ ਜਾਣਾ ਹੁੰਦਾ, ਕਈ ਗੱਲਾਂ ਹੁੰਦੀਆਂ ਨੇ। ਇਸ ਕਰਕੇ ਇਹ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਦਾ ਹੀ ਇਹ ਨਤੀਜਾ ਜਿਹੜੀ ਆਮ ਜਨਤਾ ਵੀ ਜਿਹੜਾ ਹੈ ਇਸ ਵਕਤ ਭੁਗਤ ਰਹੀ ਆ।
ਉਹ ਮੁੰਡਿਆਂ 'ਚ ਕਸੂਰ ਕੱਢੀ ਜਾਂਦੇ ਆ, ਮੁੰਡੇ ਮਰੇ, ਮੁੰਡਿਆਂ 'ਚ ਕਸੂਰ
ਮੁੰਡਿਆਂ ਦਾ ਕਸੂਰ ਆ, ਮੁੰਡੇ ਮਰ ਗਏ।
ਹਾਂ
ਨਹੀਂ ਨਹੀਂ, ਕੋ ਕੱਢੀ ਜਾਣ ਕੁਛ ਨਹੀਂ ਹੁੰਦਾ।
ਕੱਢੀ ਜਾਂਦੇ। ਦੱਸੋ ਵੀ ਕੀ ਗੱਲ ਹੈ?
ਚੇਅਰਮੈਨ ਸਾਹਿਬ, ਇਹਨਾਂ ਦੀ ਮੰਗ ਵੱਡੀ ਆ ਵੀ ਇਹਨਾਂ ਨੇ ਪਰਿਵਾਰ ਨੂੰ ਕਿਸੇ ਨੇ ਸੰਤੁਸ਼ਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ।
ਇਹ ਨਹੀਂ ਕੋਈ ਬਸ ਰੌਲਾ ਤਾਂ ਆ ਵੀ ਅਸੀਂ, ਮੈਂ ਕਹਿੰਦਾ ਜੀ ਤੁਸੀਂ
ਪਰਿਵਾਰ ਨੂੰ ਹਾਦਾ ਨਾਰਾ ਨਹੀਂ ਉਸ ਪਰਿਵਾਰ ਨੇ ਮਾਰਿਆ।
ਕਿਸੇ ਨੇ ਹਰਾ ਨਹੀਂ ਮਾਰਿਆ।
ਤੁਸੀਂ ਨਾ, ਮੈਂ ਕਹਿੰਦਾ ਸਾਨੂੰ ਥੋੜਾ ਸਮਾਂ ਦੇ ਦਿਓ, ਮੈਂ ਇੱਥੇ ਹੀ ਆ, ਮੈਂ ਕਿਤੇ ਜਾਂਦਾ
ਹਾਂ
ਬਸ ਤੁਸੀਂ ਸਮਾਂ
ਨਹੀਂਗਾ,
ਬਸ ਜੀ,
ਲਾਓ ਤੇ ਅਸੀਂ ਇੱਥੇ ਖੜੇ ਆ।
ਠੀਕ ਹੈ ਨਾ?
ਰੈਸਟ ਪਾਓ, ਅਸੀਂ ਤਾਂ ਸਿੱਧੀ ਗੱਲ ਕਹਿੰਦੇ
ਅਸੀਂ ਤਾਂ ਇਹੀ
ਉਹ ਅਰੈਸਟ ਪਾਉਣ ਲਈ ਦੇਖੋ ਹੁਣ ਕਾਰਵਾਈ ਹੋ ਗਈ, ਕਾਰਵਾਈ ਹੋ ਗਈ।
ਆ। ਹਾਂਜੀ, ਪਰਿਵਾਰ ਤੱਕ ਦੇਖੋ ਪ੍ਰਸ਼ਾਸਨ ਕਾਰਵਾਈ,
ਇਹ ਹੁਣ ਚੱਲੇ ਨੇ, ਉਹਨਾਂ ਦੇ ਪਿੰਡ ਚੱਲੇ ਨੇ, ਚਾਹੇ ਉਹਦੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆਉਣ, ਕਿਸੇ ਨੂੰ ਲੈ ਕੇ ਆਉਣ, ਇਹ ਲੈ ਕੇ ਆਉਣਗੇ, ਠੀਕ ਹੈ ਨਾ?
ਬਸ ਸਾਡੀ ਤਾਂ ਕਾਰਵਾਈ ਦੀ ਰੈਸਟ ਆ ਵੀ ਰੈਸਟ ਪਾਉਣ।
ਚਲੋ ਤੁਸੀਂ ਐਂ ਕਰਦੇ ਆ ਸਲੇਮਪੁਰੀ ਸਾਹਿਬ, ਆਪਾਂ ਲੀਡਰ ਸਾਹਿਬ, ਆਪਾਂ ਐਸਐਚਓ ਨਾਲ ਕਰਕੇ ਗੱਲ ਇਹਨਾਂ ਦਾ।
ਪ੍ਰਸ਼ਾਸਨ ਦਾ ਕੰਮ ਆ, ਸਾਡਾ ਕੰਮ ਨਹੀਂ। ਅਸੀਂ ਬਿਆਨ ਕਰਾਉਣੇ ਸੀ, ਕਰਾਤੇ।
ਐਸਐਚਓ ਨੂੰ ਇੱਥੇ ਬੁਲਾਓ ਜੀ।
ਹਾਂ, ਐਸਐਚਓ
ਇੱਥੇ ਬੁਲਾਓ ਨਾ।
ਐਸਐਚਓ ਆਵੇ ਜੀ, ਗੱਲ
ਉਹਦੇ ਨਾਲ ਕੀ ਗੱਲ ਕਰਨੀ
ਭਾਈ ਨੇ ਆ ਰਿਹਾ।
ਵੀ ਧਰਨਾ ਇੱਥੇ ਲੱਗਿਆ ਕਿ ਦਫ਼ਤਰ 'ਚ ਆ ਜੀ?
ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਕੱਲ ਪੰਜ ਵਜੇ ਦਾ ਹਾਦਸਾ ਵਾਪਰਿਆ, ਪੁਲਿਸ ਨੇ ਕੱਲ ਦਾ ਹੁਣ
ਮੇਰਾ ਖਿਆਲ ਤਾਂ ਹੈ ਹੀ ਨਹੀਂ ਗਈ ਗੈਪ ਐਸਐਚਓ
ਸਾਢੇ ਚਾਰ ਵਜੇ
ਤੱਕ ਕੀ ਕੀਤਾ ਜੀ?
ਫਿਰ ਝੂਠ ਹੀ ਬੋਲੀ ਜਾਂਦੇ ਆ।
ਦਾ ਉਹਨੂੰ ਸਾਢੇ ਚਾਰ ਵਜੇ ਸਾਢੇ ਚਾਰ ਵਜੇ ਇੱਥੇ ਬੁਲਾ ਲਓ, ਕੋਈ ਚੱਕਰ ਨਹੀਂਗਾ।
ਗੈਪ ਆਈ ਲਾਓ।
ਉਦਾਂ ਵੀ ਤਾਂ ਤੁਰੇ ਫਿਰਦੇ ਨੇ ਰੋਡਾਂ ਤੇ ਫੜਨੇ ਬੰਦੇ।
ਉਹ ਐਸਐਚਓ ਵਿੱਚ ਐਸਆਈ ਸੀਗਾ, ਅੰਦਰ ਹੀ ਸੀਗਾ, ਆਇਆ ਉਹ ਉਹ ਮੇਰੇ ਨਾਲ ਹੀ ਬਾਹਰ ਨਿਕਲਿਆ।
ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸੰਧਵਾਂ ਥਾਣਾ ਮੁਰਦਾਬਾਦ, ਸੰਧਵਾਂ ਥਾਣਾ ਮੁਰਦਾਬਾਦ, ਸੰਧਵਾਂ ਥਾਣਾ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਉੱਚੀ ਆਵਾਜ਼ ਉਠਾਓ, ਮੁਰਦਾਬਾਦ, ਉੱਚੀ ਆਵਾਜ਼ ਉਠਾਓ, ਮੁਰਦਾਬਾਦ, ਉੱਚੀ ਆਵਾਜ਼ ਉਠਾਓ, ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ।
ਚਲੋ ਕਰੋ। ਉਹ ਉਹਨਾਂ ਦੇ ਰਿਸ਼ਤੇਦਾਰ ਤੇ ਉਸ ਪਿੰਡ ਦਾ ਸਰਪੰਚ ਬੰਦੇ ਲੈ ਕੇ ਆ ਗਿਆ। ਐਸਐਚਓ ਸਾਹਿਬ ਉਹਨਾਂ ਨੂੰ ਇੱਥੋਂ ਲੈਣ ਗਏ ਨੇ।
ਵੇਟ ਕਰ ਜਦੋਂ ਆ ਗਏ ਉਦੋਂ ਅਸੀਂ ਗੱਡੀਆਂ ਲਗਾਵਾਂਗੇ।
ਉਹਨਾਂ ਦੇ ਪਿੰਡ ਦਾ ਸਰਪੰਚ, ਉਹ ਐਸਐਚਓ ਸਾਹਿਬ ਉਹਨਾਂ ਨੂੰ ਹੀ ਲੈਣ ਗਏ ਨੇ। ਇੱਥੇ ਉਹ ਕਿਤੇ ਪੰਪ ਤੇ ਜਾਂ ਕਿਤੇ ਵਿਚਾਰੇ ਸਾਈਡ ਤੇ ਖੜੇ ਸੀ, ਇਹ ਰਾਹ ਤੋਂ ਲੰਘੇ।
ਇੱਥੇ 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 ਇੱਥੇ
ਕੋਈ ਨਹੀਂ ਸਰ, ਹੁਣ ਤਾਂ ਬੈਠਦੇ ਆਪਾਂ ਜੀ, ਬੱਸ ਨੇੜੇ ਹੀ ਆ, ਫਿਰ ਤਾਂ ਬਹਿੰਦੇ ਆ, ਕੋਈ ਗੱਲ ਨਹੀਂ।
ਉਹਨਾਂ ਨੂੰ ਰਿਸੀਵ ਕਰਨ ਗਏ ਜੀ, ਰਿਸੀਵ ਕਰਨ ਗਏ ਜੀ।
ਹਾਂਜੀ ਹਾਂਜੀ, ਨਾ ਰਿਸੀਵ ਨਹੀਂ, ਉਹ ਰਿਸੀਵ ਨਹੀਂ, ਉਹ ਨਹੀਂ ਨਹੀਂ, ਉਹ ਫ- ਉਹ ਪਰੇ ਡਰਦੇ ਸੀਗੇ, ਉਹ ਮੁੰਡੇ ਨੂੰ ਲੈ ਕੇ ਆ ਰਹੇ ਨੇ।
ਵੀਆਈਪੀ ਨਹੀਂ, ਵੀਆਈਪੀ ਆ ਜੀ, ਐਸਐਚਓ ਰਿਸੀਵ ਕਰਨ ਗਿਆ ਜੀ।
ਕੌਣ ਡਰਦੇ ਸੀ
ਲੀਗਲ ਹੋਣਾ
ਨਹੀਂ
ਚੇਅਰਮੈਨ?
ਚਾਹੀਦਾ, ਲੀਗਲ ਹੋਣਾ ਚਾਹੀਦਾ।
ਕੌਣ ਡਰਦੇ ਸੀ?
ਡਰਦਿਆਂ ਨੂੰ ਹੈ ਉਹ ਪਰਿਵਾਰ ਵਾਲੇ ਆਹੀ ਉਹ ਤੋਂ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਧਰਨਾ ਲੱਗਿਆ ਆ।
ਕੌਣ ਡਰਦੇ ਸੀ?
ਉੱਥੇ ਆਪਾਂ ਵੀ ਹੋਈ, ਆਪਾਂ ਵੀ ਥੋੜਾ ਜਿਹਾ ਡਰਦੇ ਹੀ ਹੁੰਨੇ ਆ। ਇਹ ਚ ਕੋਈ ਗੱਲ ਨਹੀਂ, ਜਿਨ੍ਹਾਂ ਦੇ ਮਰਿਆ ਦੁੱਖ ਤਾਂ ਹੈਗਾ ਸਾਰਿਆਂ ਨੂੰ। ਚਲੋ ਠੀਕ ਹੈ ਜੀ, ਹੁਣ ਉਹਨਾਂ ਨੂੰ ਹੈਗਾ ਸਾਰਿਆਂ ਨੂੰ।
ਉਹ ਡਰਦੇ ਆ, ਆਪਾਂ ਮੰਨ ਕੇ ਡਰਦੇ ਆ, ਜਿਨ੍ਹਾਂ ਦੇ
ਚੇਅਰਮੈਨ ਸਾਹਿਬ, ਜਿਹੜੀ ਜਿਹੜਾ
ਬਸ ਆਉਂਦੇ ਆ ਯਾਰ,
ਪੁੱਤ ਮਰ ਗਏ
ਕਿ
ਸੱਤਪੁਰਾ ਸਾਹਿਬ,
ਉਹ ਕਿੱਥੇ ਜਾਣ?
ਓਏ ਆਉਂਦੇ ਨੇ ਹੁਣ।
ਜਿਹੜਾ ਜਿਹੜੇ ਐਂਬੂਲੈਂਸ ਕੇਅਰ ਸਿਸਟਮ ਹੈਗਾ,
ਸੱਤਪੁਰਾ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਕੱਲ੍ਹ ਦਾ
ਵਿਸ਼ਵਾਸ ਮਿਲੇ ਤੇ ਪਰਿਵਾਰ ਨੂੰ
ਅੱਛਾ, ਜਿਹੜਾ
ਐਕਸੀਡੈਂਟ ਹੋਇਆ ਹੋਇਆ
ਇਨਸਾਫ
ਕੇਅਰ ਸਿਸਟਮ ਹੈਗਾ ਐਂਬੂਲੈਂਸ ਦਾ,
ਕਿਉਂਕਿ ਕਰੀਬ ਅਠਾਰਾਂ ਵੀਹ
ਚੇਅਰਮੈਨ ਸਾਹਿਬ, ਧਰਨਾ ਲਾਉਣ ਦੀ
ਉਹ ਵੀ ਮਤਲਬ ਇੱਥੇ
ਘੰਟੇ ਹੋ ਗਏ,
ਕਿਉਂ ਲੋੜ ਪੈ ਗਈ ਇਹਨਾਂ ਨੂੰ ਅੱਜ? ਧਰਨਾ ਮਜਬੂਰ ਹੋਏ
ਬੁਲਾਉਣਾ ਚਾਹੀਦਾ।
ਇਹ ਕਰਨਾ ਕੱਲ੍ਹ
ਧਰਨਾ ਕਿਉਂ ਲਾਉਣਾ ਪਿਆ?
ਸਰਕਾਰ ਨੇ ਤਾਂ ਮੁਲਾਜ਼ਮ
ਜਦੋਂ ਚਾਰ ਵਜੇ ਦਾ ਐਕਸੀਡੈਂਟ ਹੋਇਆ, ਅਜੇ ਤਾਈਂ ਕਾਰਵਾਈ ਨਹੀਂ ਹੋਈ।
ਉਹ ਆਪਾਂ ਕਹਿੰਦੇ ਐਸਐਚਓ
ਨੌਬਤ ਕਿਉਂ ਆਈ ਜੀ ਵੀ ਧਰਨਾ ਲਾਉਣ ਦੀ?
ਨੌਬਤ ਇਸੇ ਕਰਕੇ
ਮੁਲਾਜ਼ਮ
ਓਹੋ, ਤੁਸੀਂ ਮੈਨੂੰ ਹੁਣ
ਪੁਲਿਸ ਦਾ ਸਿਸਟਮ ਹੈ ਵੀ ਇਹ ਉਹਨੂੰ ਮੌਕੇ ਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਇਹਨਾਂ ਨੂੰ
ਚਾਹੇ ਮਰੇ ਸੀ ਤੇ ਜਿੰਦਾ ਉਹਨੂੰ ਲੈ ਕੇ ਜਾਂਦੇ। ਇੱਕ ਪ੍ਰਾਈਵੇਟ ਬੰਦਾ ਇੱਕ
ਆਪਾਂ ਨੂੰ ਪਤਾ ਹੀ ਨਹੀਂ ਸੀ ਯਾਰ।
ਪਰ ਇੱਥੇ ਕਿ ਮਾਰਕੀਟ
ਪ੍ਰਾਈਵੇਟ ਬੰਦਾ ਐਂਬੂਲੈਂਸ ਲੈ ਕੇ ਜਾਂਦਾ,
ਹੈਲੋ,
ਕਮੇਟੀ ਦੇ ਚੇਅਰਮੈਨ ਪਹੁੰਚੇ ਆ, ਇਹਨਾਂ ਨੂੰ
ਕਿੰਨੇ ਮੁਲਾਜ਼ਮ
ਨਾ
ਵਿਸ਼ਵਾਸ ਵੀ ਦਵਾ ਰਿਹਾ, ਪਰ ਉਹਨਾਂ ਦੇ ਵਿਸ਼ਵਾਸ ਤੋਂ ਸੰਤੁਸ਼ਟ ਕਿਉਂ ਨਹੀਂ ਹੋ ਰਹੇ ਫਿਰ ਇਹ?
ਨਹੀਂ ਕੀ ਹੈ ਜੀ?
ਨਹੀਂ, ਉਹ ਤਾਂ ਗੱਲਬਾਤ ਰਾਹੀਂ ਹੋਊਗੀ ਨਾ, ਜਦੋਂ ਉਹ ਆਉਣਗੇ ਫਿਰ
ਹੁਣੇ ਉਹ ਐਂਬੂਲੈਂਸ ਦਾ ਜਿਹੜੀ ਇੱਥੇ ਡਿਊਟੀ ਵਾਲੇ ਉਹ
ਬਸ ਤੁਹਾਡੀ ਮਿਹਰਬਾਨੀ ਆ,
ਪਰ ਇਹ ਦੇਰੀ ਨਹੀਂ ਹੋਣੀ ਚਾਹੀਦੀ।
ਬੰਦਾ
ਬਹੁਤ ਕਹਿਰ ਹੋਇਆ।
ਵਿਛਾ ਲਈਆਂ ਨੇ ਤਾਂ ਜੋ ਅ, ਪ੍ਰਸ਼ਾਸਨ ਤੇ ਦਬਾਅ ਬਣਾਇਆ ਜਾ ਸਕੇ। ਪਰਿਵਾਰ ਦੀ ਮੰਗ ਹੈ ਕਿ
ਨਹੀਂ ਯਾਰ, ਬੰਦੇ ਮਾਰ ਕੇ ਨਾ ਜਲਦਾ ਕਹਿੰਦਾ ਤੁਹਾਡਾ
ਪਰਿਵਾਰ ਦੀ ਮੰਗ ਹੈ ਕਿ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਪਰ ਨਹੀਂ।
ਭਈਆਂ ਨੂੰ ਮਾਰ ਕੇ ਆਪਦੇ ਨੂੰ।
MAND NEWS ਨਾਲ ਜੁੜੇ ਹੋ ਤੁਸੀਂ ਦਰਸ਼ਕੋ। ਇਸ ਵਕਤ ਥਾਣਾ ਸਿੱਧਵਾਂ ਬੇਟ ਦੇ ਮੂਹਰੇ ਜਿਹੜਾ ਸਦਰਪੁਰੇ ਦੇ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਰਾਤ, ਉਹਦੇ ਸੰਬੰਧ ਦੇ ਵਿੱਚ ਬੜੇ ਦੁਖੀ ਮਨ ਦੇ ਨਾਲ ਸਾਰੇ ਪ੍ਰਦਰਸ਼ਨਕਾਰੀ ਜਿਹੜੇ ਨੇ ਉਹ ਰੋਡ ਜਾਮ ਕਰਕੇ ਬੈਠ ਚੁੱਕੇ ਨੇ। ਬਹੁਤ ਦੁੱਖਦਾਈ ਖਬਰ ਆ, ਕਿਸੇ ਦੇ ਦੋ ਨੌਜਵਾਨ ਬੱਚਿਆਂ ਦਾ ਚਲੇ ਜਾਣਾ ਸੰਸਾਰ ਤੇ ਇਦੋਂ ਵੱਡਾ ਕੋਈ ਦੁੱਖ ਨਹੀਂ ਹੋ ਸਕਦਾ। ਪ੍ਰਸ਼ਾਸਨ ਦਾ ਹੱਕ ਬਣਦਾ ਸੀ ਵੀ ਪ- ਪਰਿਵਾਰ ਦੇ ਜ਼ਖਮਾਂ ਤੇ ਤੁਰੰਤ ਮਲ੍ਹਮ ਲਾਈ ਜਾਂਦੀ, ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਂਦੀ, ਤਾਂ ਆਹ ਨੌਬਤ ਨਹੀਂ ਸੀ ਆਉਣੀ। ਅ, ਬਹੁਤ ਸਾਰੇ ਪ੍ਰਦਰਸ਼ਨਕਾਰੀ ਬੜੇ ਦੁਖੀ ਮਨ ਦੇ ਨਾਲ ਦੁੱਖ ਦੀ ਇਸ ਘੜੀ ਦੇ ਵਿੱਚ ਰਾ- ਜਿਹੜਾ ਰੋਡ ਤੇ ਬੈਠੇ ਆ, ਜਦੋਂ ਕਿ ਇਹਨਾਂ ਨੂੰ ਪਰਿਵਾਰ ਦੇ ਵਿਹੜੇ ਦੇ ਵਿੱਚ ਬੈਠ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦਾ ਟਾਈਮ ਸੀ। ਸਾਡੇ ਨਾਲ ਕੁਝ ਪ੍ਰਦਰਸ਼ਨਕਾਰੀ ਬੈਠੇ ਨੇ ਜਿਹੜੇ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਜੁਟੇ ਨੇ। ਆਪਾਂ ਗੱਲਬਾਤ ਕਰਦੇ ਹਾਂ ਵੀ ਪ੍ਰਸ਼ਾਸਨ ਨੇ ਕਿਉਂ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਦੀ ਕੀ ਡਿਮਾਂਡ ਆ ਪ੍ਰਸ਼ਾਸਨ ਤੋਂ। ਬਾਈ ਜੀ, ਠੀਕ ਆ, ਹਾਂਜੀ, ਕੀ ਲੱਗਦਾ ਜੀ ਤੁਹਾਡਾ ਜਿਹਦੀ ਮੌਤ ਹੈ?
ਮੇਰਾ ਸਕਾ ਭਾਣਜਾ, ਮੇਰਾ ਸਕਾ ਭਾਣਜਾ ਜੀ, ਅਹ ਮੇਰੀ ਭੈਣ ਆ ਛੋਟੀ ਸਾਰੇ ਤੋਂ। ਇਹਦੇ ਪਹਿਲਾਂ ਵੀ ਘਰ ਵਾਲੇ ਦੀ ਡੈਥ ਹੋਈ ਐਕਸੀਡੈਂਟ ਨਾਲ, ਉਦੋਂ ਵੀ ਸਾਡੀ ਕਾਰਵਾਈ ਕਿਸੇ ਨੇ ਸੁਣੀ ਨਹੀਂ ਅੱਜ ਤੋਂ। ਚਲੋ ਉਹ ਤਾਂ ਵੱਖਰੀ ਗੱਲ, ਅੱਜ ਤੋਂ ਤੀਹ ਪੈਂਤੀ ਸਾਲ ਹੋ ਗਏ। ਇਹਨੇ ਛੋਟੇ ਛੋਟੇ ਬੱਚੇ ਪਾਲੇ ਸੀ, ਇਹਨੂੰ ਇਹਨੂੰ ਆਸ ਸੀਗੀ ਕਿ ਆਪਣੇ ਬੱਚੇ ਦੇ ਉੱਤੇ ਕਿ ਮੇਰੀ ਜਿਹੜੀ ਕਮਾਈ ਬਣ ਗਈ ਆ। ਹੁਣ ਇਹ ਬੱਚਾ ਨੌਜਵਾਨ ਬੱਚਾ ਸੀ ਜਿਹੜਾ ਦੁਬਈ ਰਹਿ ਕੇ ਆਇਆ, ਤੇ ਕੋਈ ਸ਼ਰਾਬ ਨਹੀਂ ਪੀਂਦਾ ਸੀ, ਕੋਈ ਉਹ ਨਸ਼ਾ ਨਹੀਂ ਕਰਦਾ ਸੀਗਾ। ਉਹ ਦੋ ਜਣੇ ਸੀ ਘਰ ਵਿੱਚ, ਇੱਕ ਘਰ ਦੇ ਵਿੱਚ ਮਿੱਟੀ ਪਾਉਣੀ ਸੀਗੀ ਤੇ ਉਹ ਜਿਹੜੇ ਇੱਧਰ ਗਏ ਕਿਸੇ ਨੂੰ ਮਿੱਟੀ ਵਾਲੇ ਨੂੰ ਕਹਿਣ, ਤੇ ਗੱਡੀ ਵਾਲੇ ਦੀ ਸਾਰੀ ਸ਼ਰਾਬ ਪੀਤੀ ਸੀ, ਸਾਰੀ ਗੱਡੀ ਵਾਲੇ ਦੀ ਕਸੂਰ ਹੈ ਕਿ ਉਹ ਗੱਡੀ ਦੇ ਵਿੱਚ ਉਹਨਾਂ ਉਹ ਦੋਨੇ ਰੱਜੇ ਸੀ ਸ਼ਰਾਬ ਨਾਲ ਤੇ ਰੋਂਗ ਸਾਈਡ ਆ ਕੇ ਮੁੰਡਿਆਂ ਦੇ ਸਿੱਧੀ ਗੱਡੀ ਵਿੱਚ ਮਾਰ ਕੇ ਬਾਅਦ ਚ ਭੱਜ ਗਏ ਆ। ਤੇ ਪ੍ਰਸ਼ਾਸਨ ਨੂੰ ਕਹਿ ਰਹੇ ਆ ਕਿ ਮੇਰੀ ਗਲਤੀ ਨਹੀਂ ਹੈ। ਤੇ ਅਸੀਂ ਇੱਥੇ ਓਨਾ ਚਿਰ ਨਹੀਂ ਉੱਠਾਂਗੇ ਜਿੰਨਾ ਚਿਰ ਸਾਡੀ ਇਹ ਕਾਰਵਾਈ ਨਹੀਂ ਪਊਗੀ ਤੇ ਨਹੀਂ ਸਾਡੇ ਹੱਕ 'ਚ ਫੈਸਲਾ ਹੋਊਗਾ। ਠੀਕ ਹੈ ਜੀ। ਪ੍ਰਾਈਵੇਟ ਬੰਦਾ ਸੇਵਾ ਕਰ ਲੈਂਦਾ ਇਹ ਇਹ ਇਹਨਾਂ ਦੇ ਹੱਥ ਸਾਰਾ ਕੁਝ ਹੀ ਹੈ, ਇਹ ਇੱਕ ਸਾਈਡ ਤੇ ਹੋ ਕੇ ਲੰਘ ਜਾਂਦੇ ਨੇ। ਜਿਹੜਾ ਮੁ- ਮੁਲਜ਼ਮ ਹੁੰਦਾ ਹੈ ਉਹਨੂੰ ਕਹਿੰਦੇ ਹਾਂ ਜੀ ਤੂੰ ਓਕੇ ਆ, ਤੇ ਜਿਹੜਾ ਦੂਜਾ ਬੰਦਾ ਹੁੰਦਾ ਹੈ ਉਹਨੂੰ ਕਹਿੰਦੇ ਤੂੰ ਓਕੇ ਨਹੀਂ, ਹੈਨਾ। ਤੋ ਇਹ ਇਹ ਗੱਲ ਜਿਹੜੀ ਸਹੀ ਨਹੀਂ ਹੈ। ਕਾਨੂੰਨ ਜਿਹੜਾ ਹੈ ਯਾਰ ਖਤਮ ਆ, ਪੂਰੇ ਦੇਸ਼ ਦਾ, ਪੂਰੇ ਭਾਰਤ ਦਾ ਕਾਨੂੰਨ ਜ਼ੀਰੋ ਹੈ, ਕੋਈ ਤਾਕਤ ਨਹੀਂ ਕਿਤੇ। ਬਲਾਤਕਾਰਾਂ ਦੇ ਕੇਸ ਹੋਈ ਜਾਂਦੇ ਆ ਹਨਾ, ਤਾਂ ਚੋਰੀਆਂ, ਡਕੈਤੀਆਂ, ਗਰੀਬ ਸ਼ਰੇਆਮ ਲੋਕ ਆ ਕੇ ਫਾਇਰਿੰਗ ਮਾਰਦੇ ਨੇ ਘਰਾਂ ਜਾ ਕੇ, ਲੋਕਾਂ ਨੂੰ ਕਤਲ ਕਰ ਜਾਂਦੇ ਨੇ, ਤਾਂ ਉੱਥੇ ਵੀ ਕੋਈ ਸੁਣਵਾਈ ਨਹੀਂ ਹੈ। ਉੱਥੇ ਵੀ ਇਹ ਕੀ ਹੈ ਯਾਰ ਸਰਕਾਰ, ਇਹ ਕੁਝ ਨਹੀਂ। ਇੱਕ ਐਸਾ ਸਮਾਂ ਆਵੇਗਾ, ਮੈਂ ਤੁਹਾਨੂੰ ਸੱਚ ਦੱਸਾਂ ਕਿ ਜਿਵੇਂ ਸਨ ਸੰਤਾਲੀ ਦੇ ਮੌਕੇ ਹੋਇਆ ਨਾ, ਇੱਕ ਦੂਜੇ ਵੱਢਾ ਟੁੱਕੀ ਹੋਊਗੀ ਜਦੋਂ ਇੱਕ ਇਹਦਾ ਫੈਸਲਾ ਨਹੀਂ ਹੋਇਆ ਫਿਰ ਤੇ ਕੀ ਕਰਨਗੇ ਲੋਕ, ਹੈਨਾ।
ਤੇ ਜਦੋਂ ਕੋਈ ਫੈਸਲਾ ਹੋਊਗਾ ਤੇ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਰੇ ਜਿਹੜੇ ਅਸੀਂ ਬੈਠ- ਬੈਠੇ ਆ ਤੇ ਸਾਡੀ ਇਹ ਬਣਦੀ ਕਾਰਵਾਈ ਸਾਡੀ ਬੱਚਿਆਂ ਦੇ ਲਈ ਇਹ ਕੀਤੀ ਜਾਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਦੁੱਖ ਬਹੁਤ ਵੇਖੋ, ਆਪਾਂ ਲੜਾਂਗੇ, ਜੋ ਮਰਜ਼ੀ ਕਰਾਂਗੇ, ਉਹ ਤਾਂ ਵਾਪਸ ਆਉਣੀ ਜਾਂ ਜਿਹੜੀ ਕਾਨੂੰਨ ਦੇ ਹੱਕ 'ਚ ਗੱਲ ਉਹ ਤਾਂ ਬੋਲਣ, ਤਾਂ ਅੱਗੇ ਵਾਸਤੇ ਉਹ ਦੋਸ਼ੀਆਂ ਨੂੰ ਸਜ਼ਾ ਮਿਲੇ, ਅੱਗੇ ਵਾਸਤੇ ਹੋਰ ਤਾਂ ਕਿਸੇ ਦੇ ਨਾਲ ਬੱਚੇ ਘਾਇਲ ਹੋਣ ਜਾਣ ਜਾਂ ਸ਼ਰਾਬ ਪੀ ਕੇ ਉਹਨਾਂ ਨੇ ਗੱਡੀ ਚਲਾਈ ਆ, ਠੀਕ ਆ।
ਦੇਖੋ ਦਰਸ਼ਕੋ, ਸਾਰਾ ਕੁਝ ਤੁਹਾਨੂੰ ਪ੍ਰਦਰਸ਼ਨਕਾਰੀ ਧਰਨਾਕਾਰੀ ਦੱਸ ਰਹੇ ਨੇ ਵੀ ਉਹ ਗੱਡੀ ਜਿਹੜੀ ਰੋਂਗ ਸਾਈਡ ਆ ਕੇ ਇਹਨਾਂ ਦਾ ਕਹਿਣਾ ਬੱਚਿਆਂ ਦੇ ਵਿੱਚ ਮਾਰੀ ਗਈ। ਉਹ ਬੱਚੇ ਨਾ ਤਾਂ ਕੋਈ ਨਸ਼ਾ ਕਰਦੇ ਸੀ, ਆਪਣੇ ਕੰਮ ਲਈ ਜਾ ਰਹੇ ਸੀ ਤੇ ਗੱਡੀ ਉੱਥੇ ਪ੍ਰਤੱਖ ਪ੍ਰਤੱਖਦਰਸ਼ੀ ਆ ਜਿਨ੍ਹਾਂ ਨੇ ਉਸ ਟਾਈਮ ਹਾਲਾਤ ਦੇਖੇ ਨੇ, ਉਹਨਾਂ ਦਾ ਵੀ ਦੱਸਣਾ ਵੀ ਗੱਡੀ ਇੰਨੀ ਤੇਜ਼ ਸੀ, ਉਹ ਕਿਸੇ ਵਿਆਹ ਸਮਾਗਮ ਤੋਂ ਆ ਰਹੇ ਸੀ, ਦਾਰੂ ਪੀਤੀ ਹੋਈ ਸੀ ਤੇ ਉਹਨਾਂ ਨੂੰ ਫੁੱਲ ਸਪੀਡ ਤੇ ਗੱਡੀ ਜਿਹੜੀ ਆ ਮੋਟਰਸਾਈਕਲ ਦੇ ਵਿੱਚ ਗੱਡੀ ਉਹ ਗੱਡੀ ਦਾ ਨੁਕਸਾਨ ਵੀ ਇੰਨਾ ਹੋਇਆ ਜਿਹਦੋਂ ਦੇਖਣ ਤੋਂ ਹੀ ਲੱਗਦਾ ਵੀ ਗੱਡੀ ਦੀ ਸਪੀਡ ਓਵਰ ਸੀ, ਜਿਹਦੇ ਕਾਰਨ ਉਹ ਬੱਚਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਕਿੰਨੇ ਦੁੱਖ ਦੇ ਸਮੇਂ ਦੇ ਵਿੱਚ ਇਹ ਲੋਕ ਬੈਠ ਕੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ। ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਇਹ ਦੁਖੀ ਲੋਕਾਂ ਦਾ ਦਰਦ, ਇਹਨਾਂ ਦੀ ਆਵਾਜ਼ ਜਿਹੜੀ ਆ ਸੁਣੀ ਜਾਵੇ ਤੇ ਮੁਲਜ਼ਮਾਂ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ ਜਿਨ੍ਹਾਂ ਦੇ ਮਾਸੂਮ ਇਹ ਸੰਸਾਰ ਤੋਂ ਚਲੇ ਗਏ ਨੇ।